ਸੰਤੁਸ਼ਟ ਹਾਂ, ਕੋਈ ਧੱਕਾ ਤੇ ਨਹੀਂ ਹੋ ਰਿਹਾ ਤੁਹਾਡੇ ਹਿਸਾਬ ਨਾਲ? ਜੈਨੂਅਨ ਆ ਨਾ? ਸਾਥ ਦੋਗੇ ਪੁਲਿਸ ਦਾ?
ਇਹਨਾਂ ਨੂੰ ਵਾਰਨ ਦੇ ਕੇ ਛੱਡਤਾ, ਅੱਗੇ ਤੋਂ ਕਿਤੇ ਨਹੀਂ ਗਲਤੀ ਕਰਾਂਗੇ। ਬਲੈਕ ਫਿਲਮ ਦਾ ਚਲਾਨ ਕਰਤਾ ਇਹਨਾਂ ਦਾ।
ਵਧੀਆ ਵਧੀਆ, ਗੁੱਡ ਜੌਬ। ਫਰੰਟ ਦਾ ਵੀ ਲਾ।
700 ਰੁਪਏ ਨਹੀਂ, ਜੁਰਮਾਨਾ ਕਾਲੀ ਫਿਲਮਾਂ ਦਾ ਕਿੰਨਾ ਵਾ?
ਤੇ ਭਾਜੀ, ਕਾਰਵਾਈ ਕਰ ਰਹੀ ਆ ਪੁਲਿਸ ਗੱਡੀ ਦਾ ਜਿਹੜਾ ਕਾਲੀਆਂ ਫਿਲਮਾਂ ਕੀਤੀਆਂ ਕਿਤੇ ਨਾ ਕਿਤੇ, ਤੇ ਕਾਰਵਾਈ ਤੋਂ ਸੰਤੁਸ਼ਟ ਆ, ਕੋਈ ਧੱਕਾ ਤੇ ਨਹੀਂ ਹੋ ਰਿਹਾ ਤੁਹਾਡੇ ਹਿਸਾਬ ਨਾਲ? ਜੈਨੂਅਨ ਆ ਨਾ? ਸਾਥ ਦੋਗੇ ਪੁਲਿਸ ਦਾ? ਗੁੱਡ। ਕਿਹੜਾ ਪਿੰਡ, ਕਿਹੜਾ ਆਪਣਾ?
ਰਈਆ।
ਠੀਕ ਹੈ ਜੀ।
ਮੈਂ ਛੱਡ ਦੋ, ਮੈਂ ਛੱਡ ਦੋ।
ਉਹ ਛੱਡਣਾ, ਉਹ ਆਪ ਸਮਝ ਰਹੇ ਆ ਕਿ ਗਲਤੀ ਆ, ਚਲੋ ਗਾਂਹ ਤੋਂ ਗਲਤੀ ਸੁਧਾਰਨਗੇ।
ਵਾਰਨਿੰਗ ਦੇ ਕੇ ਛੱਡਤਾ ਇਹਨਾਂ ਨੂੰ, ਵਾਰਨ ਦੇ ਕੇ, ਇਹਨਾਂ ਨੂੰ ਵਾਰਨ ਦੇ ਕੇ ਛੱਡਤਾ, ਅੱਗੇ ਤੋਂ ਕਿਤੇ ਨਹੀਂ ਗਲਤੀ ਕਰਾਂਗੇ। ਬਲੈਕ ਫਿਲਮ ਦਾ ਚਲਾਨ ਕਰਤਾ ਇਹਨਾਂ ਦਾ, ਬਲੈਕ ਫਿਲਮ ਦਾ ਮੌਕੇ ਤੇ।
ਕਿੰਨੇ ਕੁ ਦਾ?
1000 ਰੁਪਏ ਦਾ।
ਬਸ ਠੀਕ ਆ, ਤੇਰੇ ਪਾਸੇ ਆ। ਹਾਂ।
ASI Dilbag Singh, incharge highway 1 Beas.
ਦੇਖਿਆ ਜਾਵੇ ਕਿ ਅੱਜ ਇੱਕ ਥਾਰ ਜਿਹੜੀ ਆ ਬਲੈਕ, ਜਿਹੜੇ ਬਲੈਕ ਸ਼ੀਸ਼ੇ ਤੋਂ ਲਾ ਕੇ ਘੁੰਮ ਰਹੇ ਸੀ, ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਇਹ ਗਲਤ ਹੈ, ਅਨਲੀਗਲ ਹੈ, ਜਿਨ੍ਹਾਂ ਨੂੰ ਅਸੀਂ ਰੋਕ ਕੇ ਤੇ ਇੱਕ ਇਹਨਾਂ ਦਾ ਬਲੈਕ ਫਿਲਮ ਦਾ ਚਲਾਨ ਕੀਤਾ ਗਿਆ ਵਾ ਔਨ the spot, ਤੇ ਬਾਕੀ ਇਹਨਾਂ ਨੂੰ ਵਾਰਨ ਦੇ ਕੇ ਛੱਡ ਦਿੱਤਾ ਵਾ।
ਚਲੋ ਤੁਸੀਂ ਮਗਰ ਗੱਡੀ ਲਾਉਂਦੇ ਹੋ, ਇਹਨਾਂ ਦੇ ਮਗਰ ਗੱਡੀ ਲਾ ਕੇ ਇਹਨਾਂ ਨੂੰ ਫੜਿਆ ਗਿਆ, ਇਹਨਾਂ ਨੇ ਕੋਈ ਭੱਜਣ ਦੀ ਕੋਸ਼ਿਸ਼ ਤੇ ਨਹੀਂ ਕੀਤੀ?
ਨਹੀਂ, ਬਿਲਕੁਲ ਨਹੀਂ। ਇਹਨਾਂ ਨੂੰ ਰੋਕਿਆ ਵਾ, ਰੁਕ ਗਏ ਨੇ ਤੇ ਇਹਨਾਂ ਨੇ ਮਤਲਬ ਭਜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਮੌਕੇ ਤੇ ਜਿਹੜਾ ਇਹਨਾਂ ਦਾ ਵਾ ਚਲਾਨ ਕਰਤਾ।
ਕੋਈ ਮਿਸਬਿਹੇਵ ਵਗੈਰਾ ਨਹੀਂ ਨੌਜਵਾਨਾਂ ਵੱਲੋਂ ਕੀਤਾ ਗਿਆ, ਸਮਝ ਗਏ ਨੌਜਵਾਨ?
ਬਿਲਕੁਲ ਜੀ, ਬਿਲਕੁਲ, ਬੱਚੇ ਸਮਝਦਾਰ ਆ, ਸਮਝ ਗਏ ਆ। ਅੱਗੇ ਤੋਂ ਕਹਿੰਦੇ ਨਹੀਂ ਇਹੋ ਜਿਹੀ ਗਲਤੀ ਕਰਾਂਗੇ, ਇੱਕ ਵਾਰ ਵਾਰਨਿੰਗ ਦੇ ਕੇ ਕਾਲੀ ਫਿਲਮ ਦਾ ਚਲਾਨ।
ਦਿਲਬਾਗ ਸਿੰਘ ਜੀ, ਇੱਕ ਵੱਡੇ ਪੱਧਰ ਤੇ ਦੇਖੀਏ ਰਈਏ ਦੇ ਵਿੱਚ ਕਿਤੇ ਪਟਾਕੇ ਬੁਲਟ ਜਿਹੜੇ ਕਾਫੀ ਹੁਣ ਵੀ ਤੁਹਾਡੇ ਸਾਹਮਣੇ ਤੁਸੀਂ ਇਹ ਗੱਡੀ ਰੋਕ ਕੇ ਬੈਠੇ ਤੇ ਇੱਕ 8000 ਕੋਈ ਨੰਬਰ ਸੀ ਉਹਦਾ ਬੁਲਟ ਦਾ, ਪਟਾਕੇ ਮਾਰ ਮਾਰ ਲੰਘ ਰਹੇ ਸੀ, ਉਹਨਾਂ ਨੂੰ ਕਿਵੇਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਸਾਡੇ ਅੰਮ੍ਰਿਤਸਰ ਦਿਹਾਤੀ ਵੱਲੋਂ ਹਦਾਇਤਾਂ ਨੇ ਵੀ ਬਿਨਾਂ ਨੰਬਰੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਵਾ, ਉਹਨਾਂ ਨੂੰ ਜਿਹੜਾ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਜੇ ਕਿਸੇ ਕੋਲ ਕਾਗਜ਼ ਪੱਤਰ ਨਹੀਂ ਹੈਗਾ, ਉਹਨੂੰ ਬੌਂਡ ਕੀਤਾ ਜਾਵੇ। ਉਹ ਵੀ ਅਸੀਂ ਦੇਖ ਰਹੇ ਹਾਂ, ਤੁਸੀਂ ਸਾਡੇ ਧਿਆਨ 'ਚ ਲਿਆਂਦਾ ਵਾ, ਉਹ ਜਿੱਥੇ ਵੀ ਸਾਨੂੰ ਮਿਲਿਆ ਉਹਦਾ ਜੋ ਵੀ ਬਣਦਾ ਵਾ ਉਹ ਕਾਰਵਾਈ ਕਰਾਂਗੇ।
ਤੇ ਅੱਗੇ ਕੀ ਵਾਰਨਿੰਗ, ਅੱਗੇ ਕਾਰਵਾਈ ਜਾਰੀ ਰਹੇਗੀ ਇਹ ਵਾਲੀ?
ਬਿਲਕੁਲ ਜੀ ਬਿਲਕੁਲ, ਇਹ ਅਫਸਰਾਂ ਦੇ ਹੁਕਮ ਹੈ, ਸੀਨੀਅਰ ਅਫਸਰਾਂ ਦੇ, ਬਿਲਕੁਲ ਇਦਾਂ ਰਹੇਗਾ। ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਡਾਕੂਮੈਂਟਸ ਪੂਰੇ ਰੱਖਣ, ਅਨਲੀਗਲ ਜਿਹੜਾ ਵਾ ਗੱਡੀ ਦੇ ਉੱਪਰ ਕੋਈ ਵੀ ਜਿਹੜਾ ਚਿੰਨ੍ਹ ਆ ਉਹ ਨਾ ਲਗਾਇਆ ਜਾਵੇ।